ਇਹ ਜਿੱਥੇ ਜਿੱਥੇ ਆਪਣੇ ਸਾਰੇ ਡਾਲ ਮਰੇ ਪਏ ਨੇ, ਸਾਰੇ ਸਾਰੇ ਵਾਹਣ 'ਚ ਹੀ ਦੁਬਾਰੇ ਫਿਰਨਾ ਪਊ। ਸਾਰੇ ਜਿੱਥੇ ਜਿਹੜੇ ਆ 2 ਕਿੱਲੇ, 2 ਕਿੱਲਿਆਂ 'ਚ ਜ਼ਿਆਦਾ ਮਰੀ ਹੋਈ ਆ, ਤਾਂ ਇਹਦੇ ਵਿੱਚ ਆਪਾਂ ਨੂੰ ਫਿਰਨਾ ਪਊ। ਤਾਂ ਜਿੱਥੇ ਜਿੱਥੇ ਡਾਲ ਮਰੇ ਹੋਣ ਉੱਥੇ, ਕਿਉਂਕਿ ਜਿੰਨੀ ਕੁ ਭਈਆਂ ਦੀ ਮਿਹਨਤ ਲੱਗੀ ਹੈ, ਉਦੋਂ ਅੱਧੀ ਸਾਡੀ ਮਿਹਨਤ ਲੱਗੂਗੀ। ਤਾਂ ਇਹ ਕਹਿੰਦਾ ਚਾਲੇ ਵੇਲੇ ਨੈਣਾ ਦੇਵੀ ਦੇ ਵੇਲੇ ਨੂੰ ਜਮਾ ਵਿਹਲੇ ਹੋ ਜੇ ਤਾਂ, ਹਨਾ?
ਵਿਹਲੇ ਜਮਾ ਐਨ ਓਕੇ ਹੋ ਕੇ।
ਫਿਰ ਜਾਵਾਂਗੇ ਬੁਲਟ ਤੇ ਪੜਾਕੇ ਪਾਉਂਦੇ।
ਹਾਂ, ਫਿਰ ਇੱਕ ਹਫ਼ਤਾ ਕਹਿ ਦਾਂਗੇ ਵੀ ਅਸੀਂ ਨਹੀਂ ਆਉਂਦੇ ਬਈ।
ਹਾਂ, ਠੰਡੀ ਹਵਾਵਾਂ 'ਚ ਹੀ ਰਹਾਂਗੇ।
ਪਰਾਂ ਚਲੋ। ਠੰਡੀਆਂ ਆਵਾਂ ਜਾਵਾਂਗੇ। ਇਹ ਕਿ ਕਿਸ਼ਤੀ ਪਾਰ ਕਰਕੇ ਆਵਾਂਗੇ।
ਕਿਸ਼ਤੀ ਕਰ ਲਾਂਗੇ।
ਹਾਂ, ਐਂ ਤਾਂ ਹੋ ਜੂ ਮੇਰਾ ਵੀ ਜ਼ਿੰਦਗੀ 'ਚ ਕਿਸ਼ਤੀ 'ਚ ਵੀ ਬਹਿ ਗਏ।
ਤੂੰ ਬੈਠਾ ਨਹੀਂ ਉਹ 'ਚ?
ਨਾ, ਮੈਂ ਤਾਂ ਜਮੀ ਨਹੀਂ ਬੈਠਿਆ, ਬਣ ਕੇ ਬੈਠਾਂਗਾ ਤਾਂ ਡਰ ਲੱਗੂ।
ਨਾ, ਡਰ ਡਰ ਤਾਂ ਕੰਮ ਲੱਗਦਾ। ਹੈਲੋ ਦੋਸਤੋ, ਗੁੱਡ ਮਾਰਨਿੰਗ। ਅੱਜ 20 ਤਰੀਕ ਆ, ਸਵੇਰ ਦੇ ਵੱਜ ਗਏ 4:30। ਤਾਂ ਬਾਹਰ ਦੇਖਿਆ ਮੀਂਹ ਫੁੱਲ ਪਈ ਜਾਂਦਾ। ਨਹੀਂ, ਸਾਰੀ ਗਰਮੀ ਲੰਘ ਗਈ ਤੇ ਹੁਣ ਤੱਕ ਮੀਂਹ ਦੀ ਬਹੁਤ ਉਡੀਕ ਸੀ, ਵੇਟ ਕਰਦੇ ਸੀ ਵੀ ਮੀਂਹ ਨਹੀਂ ਪੈਂਦਾ, ਮੀਂਹ ਨਹੀਂ ਪੈਂਦਾ, ਫੁੱਲ ਪਈ ਜਾਂਦਾ ਦਿਖਾਉਂਦਾ। ਠੰਡ 'ਚ ਤਾਂ ਜੈਕੇ ਵੀ ਪੁੱਠਾ ਸਿੱਧਾ ਲਿਟੀ ਜਾਂਦਾ ਬਈ। ਨਾ ਨਾ, 10:45 ਦਾ ਟਾਈਮ ਹੋ ਗਿਆ। ਨਹੀਂ ਅੱਗੇ ਪਤਾ ਕੀ ਹੈ, ਸਵੇਰੇ ਜਦੋਂ ਹਨਾ ਆਹ 8 ਕੁ ਵਜੇ ਦੇ 8 ਕੁ ਵਜੇ ਨੂੰ ਆਪਾਂ ਕੱਖ ਲਿਆ ਕੇ ਉਦੋਂ ਬਾਅਦ ਜ਼ਿਆਦਾ ਖੇਤ ਦੇ ਕੰਮ ਹੁੰਦੇ ਖੇਤ ਜਾਂਦੇ, ਨਹੀਂ ਅਦਰਵਾਈਜ਼ ਅੰਦਰ ਵੜ ਕੇ ਪੱਖਾ ਲਾ ਕੇ ਪੈਣਾ ਪੈਂਦਾ, ਕਿਉਂਕਿ 9-10 ਵਜੇ ਤਾਂ ਹਰ ਇੱਕ ਅੰਦਰ ਵੜ ਕੇ ਪੱਖਾ ਲਾਉਣ ਵਾਲੀ ਕੰਮ ਹੋ ਜਾਂਦਾ। ਸੋ ਜਿਹੜੇ ਖੇਤ 'ਚ ਕੰਮ ਕਰਦੇ ਨੇ ਜਾਂ ਜਿਨ੍ਹਾਂ ਨੂੰ ਕੰਮ ਹੁੰਦਾ ਤਾਂ ਉਹ ਵੀ 8 ਕੁ ਵਜੇ ਤੋਂ ਬਾਅਦ ਘਰ ਦਾ ਕੰਮ ਧੰਦਾ ਨਿਬੇੜ ਕੇ ਵਗ ਜਾਂਦੇ ਨੇ। ਤਾਂ ਅੱਜ ਠੰਡ ਹੈ, ਬੱਦਲਵਾਈ ਆ, ਮੀਂਹ ਪਿਆ। ਸਵੇਰੇ 4 ਵਜੇ ਮੀਂਹ ਪੈਣ ਲੱਗਿਆ ਸੀ। ਬਹੁਤ ਸੋਹਣਾ ਮੀਂਹ ਪੈ ਗਿਆ। ਮੈਨੂੰ ਲੱਗਦਾ ਘੱਟੋ ਘੱਟ ਇਦਾਂ ਦਾ ਮੀਂਹ 6.5 ਮਹੀਨਿਆਂ ਬਾਅਦ ਪਿਆ ਹੋਊ। ਆਹ ਆ ਗਾਈਂ ਬਾਹਲੀ ਗਰਮੀ ਮੰਨਦੀ ਆ, ਝੱਗ ਡੇਗੀ ਜਾਂਦੀ ਆ। ਮੈਂ ਫੁਹਾਰੇ ਤਾਂ ਨਹੀਂ ਲਾਏ, ਮੈਂ ਕਿਹਾ ਗਿੱਲਾ ਵਾਲਾ ਹੋ ਜਾਂਦਾ ਥਾਂ, ਚੱਲ ਅੱਜ ਸੁੱਕਾ ਰਹੂਗਾ। ਬਾਕੀ ਜਦੋਂ ਮੀਂਹ ਪਿਆ ਨਾ, ਇਹਦੇ ਉਹ ਮੂਹਰੇ ਪੰਤਾਲਾ ਜਿਹਾ ਲਵਾਉਣ ਵਾਲਾ ਸ਼ੈੱਡ ਦੇ, ਤਾਂ ਸਾਰਾ ਇੱਥੋਂ ਦੀ ਘਾਰਾ ਪਾ ਕੇ ਨਾਲੀ ਵੀ ਦੀ ਸਾਰਾ ਰੇਤਾ ਬਾਹਰੇ ਮਾਰਿਆ। ਲਓ ਵੀ ਖੇਤਾਂ ਵੱਲ ਨੂੰ ਆ ਗਏ। ਤਾਂ ਖੇਤਾਂ ਦੇ ਵਿੱਚ ਪੂਰੀ ਰੌਣਕ ਹੋਈ ਪਈ ਹੈ। ਦਰਖਤ ਉਹ ਨੇ ਇਹ ਜਿੰਨਾ ਤੇ 6-6 ਮਹੀਨੇ ਹੋ ਗਏ ਪਾਣੀ ਨਹੀਂ ਦੇਖਿਆ ਦਰਖਤਾਂ ਨੇ, ਕਿਉਂਕਿ ਉਰੇ ਕਣਕ ਵੇਲੇ ਝੜੀ ਜੀ ਤਾਂ ਲੱਗੀ ਹੈ, ਯਾਨੀ ਕਿ ਉਦੋਂ ਥੋੜਾ ਥੋੜਾ ਛਿੜਕ ਸੰਭਾ ਇਹ ਤਾਂ ਹੋਈ ਗਿਆ ਵੀ ਥੋੜੀ ਥੋੜੀ ਝੜੀ ਜੀ ਵਾਂਗੂ ਕਣੀਆਂ ਸਿੱਟੀ ਗਈਆਂ ਨੇ। ਪਰ ਜਿਵੇਂ ਮੀਂਹ ਕਹਿੰਦੇ ਹੁੰਦੇ ਵੀ ਮੀਂਹ ਪੈ ਗਿਆ, ਜਿਵੇਂ ਅੱਜ ਸਵੇਰੇ ਮੀਂਹ ਪਿਆ, ਇਸ ਹਿਸਾਬ ਨਾਲ ਤਾਂ ਸੀ 7 ਮਹੀਨੇ ਹੋ ਗਏ ਤਾਂ ਇਹ ਥਾਂ ਤੇ ਮੀਂਹ ਨਹੀਂ ਪਿਆ। ਬਹੁਤ ਸੋਹਣਾ ਮੀਂਹ ਪੈ ਗਿਆ, ਵਾਤਾਵਰਨ ਸਾਫ਼ ਆ, ਸਾਫ਼ ਹੀ ਮੌਸਮ ਹੈ। ਆ ਜਿਹੜੀਆਂ ਜੀਰੀਆਂ ਲੱਗੀਆਂ ਹੋਈਆਂ ਨੇ, ਆਹ ਜਿਵੇਂ ਝੋਨਾ ਲਾਈ ਜਾਂਦੇ ਨੇ ਜਾਂ ਲੱਗੇ ਹੋਏ ਨੇ, ਜਿਹੜੇ ਝੋਨੇ ਲੱਗੇ ਹੋਏ ਸੀ ਪਹਿਲਾਂ ਉੱਥੇ ਕਣੀਆਂ ਪੈ ਗਈਆਂ, ਉਹ ਤਾਂ ਚੱਲੂ ਪੂਰਾ ਸ਼ਾਨਦਾਰ ਆ, ਕਿਉਂਕਿ ਇਹਦੇ ਡਾਲ ਦੇ ਜਿਹੜੇ ਮੱਚਦੇ ਨਹੀਂ। ਜਿਵੇਂ ਹੁਣ ਇਹ ਲੱਗੀ ਹੋਈ ਆ ਤੇ ਇਹ ਡਾਲ ਨਹੀਂ ਮੱਚਦੇ, ਇੱਥੋਂ ਹੀ ਚੱਲ ਪਊ। ਖੇਤਾਂ ਦੇ ਵਿੱਚ ਆ ਕੇ ਵੈਸੇ ਹੀ ਬਹੁਤ ਜੀ ਲੱਗਦਾ, ਪੂਰਾ ਸਵਾਦ ਆਇਆ ਪਿਆ ਅੱਜ, ਕਿਉਂਕਿ ਅੱਜ ਉਹਦੀ ਜਿਹੜੀ ਆਪਣੀ ਝੋਨਾ ਲੱਗਿਆ ਹੋਇਆ ਉਹਦੇ ਵਿੱਚ ਰੇਹ ਵੀ ਤਾਇਆ ਅੱਜ ਪਾ ਰਿਹਾ, ਰੇਹੜੀ ਤੇ ਤਾਇਆ ਗਏ ਹੋਏ ਨੇ ਉੱਧਰ, ਉਹ ਤਾਏ ਤੋਂ ਰੇਹ ਪਵਾ ਲਾਂ, ਡੈਡੀ ਕਹਿੰਦੇ ਵੀ ਰੇਹ ਪਵਾ ਲੈਣੇ ਆ। ਤਾਂ ਆਪਾਂ ਗੇੜਾ ਮਾਰਨ ਆ ਗਏ। ਮੱਕੀ ਦੇਖ ਕੇ ਦਿਲ ਖੁਸ਼ ਹੁੰਦਾ ਜਦੋਂ ਆਪਣੀ ਸਰਨੋਂ ਤੁਸੀਂ ਦੇਖ ਸਕਦੇ ਹੋ ਵੀ ਵੀਡੀਓ ਦੇ ਵਿੱਚ ਇਹ ਪਹਿਲਾਂ ਇਹ ਕੀਲਾ ਨਹੀਂ ਚੱਲਿਆ ਸੀ, ਪਰਲਾ ਤਾਂ ਵਧੀਆ ਸੋਹਣਾ ਚੱਲ ਪਿਆ ਸੀ। ਇਹਦੇ ਉੱਤੇ ਆਪਾਂ ਜਦੋਂ ਦੁਪਹਿਰੇ ਆਏ ਸੀ ਤਾਂ ਐਂ ਲੱਗਿਆ ਵੀ ਇਹ ਸਾਰੀ ਮੱਚੀ ਪਈ ਆ।
ਉਦੋਂ ਬਾਅਦ ਆਪਾਂ ਸਪਰੇਅ ਕੀਤੀ ਮੂਸਾ, ਸਿੱਧੂ ਮੂਸੇ ਵਾਲੇ ਦੇ ਨਾਂ ਤੇ ਇੱਕ ਸਪਰੇਅ ਬਣੀ ਹੋਈ ਹੈ, ਜਾਣੀ ਕਿ ਘਾਟਾਂ ਵਾਲੀ, ਤੇ ਕਰੰਟ ਆ ਜਿਹੜੀ ਉਹ ਸੁੰਡੀ ਵਾਸਤੇ ਸੀ, ਉਹ ਕਰੀ ਤੀ ਤਾਂ ਉਹਦੇ ਨਾਲ ਫਰਕ ਪੈ ਗਿਆ। ਉਦੋਂ ਬਾਅਦ ਫਿਰ ਅੱਗੇ ਐਸ ਬੂਸਟ ਕਰਤੀ, ਤਾਂ ਉਦੋਂ ਬਾਅਦ ਡਾਈ ਦੀ ਸਪਰੇਅ ਇੱਕ ਦੋ ਕਰਤੀਆਂ। ਪਰ ਤੁਸੀਂ ਅੱਜ ਦੇਖੋ, ਆ ਗਿਆ ਸਾਡਾ ਪਾਲੀ ਯਾਰ। ਕਿਉਂ ਪਾਲੀ, ਇੱਕ ਰਾਏ ਦੇ ਅੱਜ, ਕਿੱਧਰੋਂ ਆਇਆ ਪਹਿਲਾਂ ਇਹ ਦੱਸ।
ਵਧੀਆ ਹਾਂਜੀ। ਖੇਤੋਂ ਸੰਮੀ ਜੀਰੀ ਲਾਉਣੀ ਸੀ।
ਲਿਬੜਿਆ ਪਿਆ ਮੁੰਡਾ। ਹੈ ਜੀਰੀ ਲਾਉਣੇ ਹੋ?
ਸੰਮੀ ਜੀ। ਹਾਂਜੀ।
ਚਲੋ ਕੋਈ ਗੱਲ ਨਹੀਂ।
ਬੱਟਾ ਬੁੱਟਾ ਪੋਚੀ ਜਾਂਦੇ ਉਹਦੀਆਂ।
ਕਿੱਥੇ ਉਹਨਾਂ ਵਾਹਣ ਕਿੱਥੇ ਲੈ ਰੱਖਿਆ
ਉਹਨੇ ਉਹਦੇ ਆਪਣਾ ਪਿੰਡੀ ਦੇ ਪਰਲੇ ਪਾਸੇ।
ਤੂੰ?
ਹਾਂ, ਇਹ ਮੰਨ ਲਾ ਦੋ ਦੋ ਬੋਰੇ ਰੇਹ ਲੱਗ ਗਈਆਂ।
ਲੱਗ ਗਈਆਂ ਦੋ ਬੋਰੀਆਂ ਤਾਂ ਇੰਨੀਆਂ ਕੰਮ ਕਰਦੀਆਂ ਨਹੀਂ ਸੀ ਪਾਲੀ।
ਕਰਦੀ ਨੀ।
6 ਮਹੀਨੇ,
ਕਿਹੜਾ ਬਾਈ ਚਾਰੇ ਤੂੰ ਪਹਿਲਾਂ ਪਾਇਆ, ਰੇਤਾ ਪਾਇਆ ਉਹ।
6 ਮਹੀਨਿਆਂ ਤੋਂ ਪਹਿਲਾਂ ਮੀਂਹ ਪਿਆ ਹੋਇਆ ਆਪਣੇ, ਜਿਹੜਾ ਕਣਕ ਵੇਲੇ ਪਿਆ ਉਹਦਾ ਸੜਾਕਾ ਜੀ ਹੁੰਦਾ ਸੀ, ਉਹ ਮੀਂਹ ਨਾ ਮੰਨਣਾ।
ਹਾਂ,
ਦਰਖਤਾਂ ਨੂੰ 8-9 ਮਹੀਨੇ ਹੋ ਗਏ, ਜੀਰੀ ਉਦੋਂ ਖੜੀ ਸੀ ਜਦੋਂ ਤਕੜਾ ਮੀਂਹ ਪਿਆ।
ਨਾਲੇ ਕਿਹੜਾ ਆਲੂ ਵਾਲੇ ਮੱਕੀਆਂ ਦਾ ਚਾਰ ਪਿਆ, ਉਹ ਰੇਤਾ ਹੀ ਆ।
ਰੇਤਾ ਹੀ ਆ। ਹੁਣੇ ਧੋਤੀਆਂ ਤਾਂ ਗਈਆਂ, ਜ਼ਰੂਰੀ ਆ।
ਹੁਣ ਧੋਤੀਆਂ ਗਈਆਂ। ਹਾਂ,
ਪਾਲੀ, ਆ ਸਕੂਟਰੀਆਂ ਦਾ ਨਜ਼ਾਰਾ ਹੈਗਾ।
ਦੇਖ ਬਈ ਨਜ਼ਾਰਾ ਪੂਰਾ ਫੁੱਲ ਚਾਰਜ ਵਾਲੇ ਦਾ, ਪਰ ਗਰੰਟੀ ਨਹੀਂ ਲਿਆ।
ਇਹ ਤਾਂ ਦੂਜੀ ਲਿਆਂਦੇ ਆ ਨਾ। ਉਹ ਗਾਰੰਟੀ ਵਾਲੀ ਦੇ ਵੀ ਕਿਹੜੀਆਂ ਗਾਰੰਟੀਆਂ ਹੁੰਦੀਆਂ ਨੇ ਪਾਲੀ।
ਹਾਂ, ਇਹ ਤਾਂ
ਚੱਲੀ ਜਾਣ ਵਧੀਆ ਚੱਲੀ ਜਾਣ, ਆਪਾਂ ਥੋੜਾ ਕਰਦੇ ਆ ਧੱਕਾ ਜ਼ਿਆਦੀ। ਹੁਣ ਸਾਡੇ ਸਾਰਾ ਦਿਨ ਖੇਤ ਗੇੜੇ ਲੱਗਦੇ, ਸੁਣ ਲੈ।
ਤੂੰ ਮੈਂ ਮੰਨ।
ਅਸੀਂ ਸਾਡਾ ਰੋਜ਼ ਦਾ 100 ਦਾ ਤੇਲ ਸੀ, 100 150 ਦਾ। ਜਿੱਦੇ ਦੀ ਆ ਲਿਆਂਦੀ ਆ ਵੀ ਤੇਲ ਲੱਗਦੇ ਹੀ ਨਹੀਂ। ਕੱਲ ਚਮਕਾਤਾ ਟਰੈਕਟਰ ਸਾਰਾ ਗਾਰੇ ਨਾਲ ਲਿਬੜਿਆ ਪਿਆ ਸੀ, ਕਿਉਂਕਿ ਕੱਦੂ ਕੀਤੇ ਨਾਲੇ ਹਲ ਹਲ ਦੇਖ ਸਕਦੇ ਹੋ। ਆਹ ਸਾਰੇ ਆਪਾਂ ਸਾਫ਼ ਕਰਤੇ ਤੇ ਟਰੈਕਟਰ ਐਂ ਚਮਕਦਾ ਦੇਖ ਸੀਸੇ ਵਾਂਗੂ। ਲੈ ਵੀ ਤਾਇਆ ਚੋ ਰਿਹਾ ਗਾਈ ਦੀ ਧਾਰ, ਇੱਕ ਇਹਦੀ ਵੀ ਚੋਤੀ, ਉਹ ਜਿਹੜੀ ਸਿਰੇ ਤੇ ਖੜੀ ਆ ਉਹਦੀ ਵੀ ਚੋਲੀ। ਤਾਂ ਹੁਣ ਜਿਹਦੀ ਤਾਇਆ ਚੋਈ ਜਾਂਦਾ ਇੱਕ ਇਹ ਆ, ਇੱਕ ਆਹ ਚੋਣੀ ਆ। ਜਦੋਂ ਦਾ ਸੈੱਡ ਪਾਇਆ ਉਦੋਂ ਦੀ ਕੋਈ ਦਿੱਕਤ ਨਹੀਂ ਆਉਂਦੀ। ਤਾਂ ਮੀਂਹ ਆਵੇ ਕੁਛ ਆਵੇ ਤਾਂ ਆਰਾਮ ਨਾਲ ਇੱਕ ਥਾਵੇਂ ਖੜੀਆਂ ਰਹਿੰਦੀਆਂ। ਉੱਪਰ ਪੱਖੇ ਚੱਲਦੇ ਨੇ ਜੇ ਗਰਮੀ, ਹੁਣ ਤਾਂ ਫੁਹਾਰੇ ਲੱਗੇ ਹੋਏ ਨੇ। ਇੱਧਰਲੇ ਸਾਈਡ ਕੂਲਰ ਵੀ ਚੱਲਦਾ। ਆਪਾਂ ਵੀ ਅੱਜ ਜੀਰੀ ਦੇ ਡਾਲ ਦੱਬਣੇ ਨੇ, ਕਿਉਂਕਿ ਜਿੱਥੇ ਜੀਰੀ ਲਾਈ ਹੋਈ ਹੈ, ਝੋਨਾ ਲਾਇਆ ਹੋਇਆ, ਉਹਦੇ ਵਿੱਚ ਕਈ ਡਾਲ ਮਰ ਗਏ, ਕਈ ਬੂਝੇ ਮਰ ਗਏ, ਤਾਂ ਉਹ ਦੁਬਾਰੇ ਲਾਉਣੇ ਪੈਣਗੇ। 20-25 ਗੁੱਸੀਆਂ ਲਾਉਣੀਆਂ ਨੇ, ਮੈਂ ਤਾਇਆ ਡੈਡੀ ਤਿੰਨੇ ਆ, ਤਾਂ ਦੂਜੇ ਖੇਤ ਲਾਉਣੀਆਂ ਨੇ। ਹੁਣ ਆਪਾਂ ਕੱਖ ਚਾਰ ਲਿਜਾ ਕੇ ਘਰੇ ਤਾਂ ਆਪਾਂ ਰੋਟੀ ਖਾ ਲਈ, ਉਹਨਾਂ ਦੀ ਰੋਟੀ ਲਿਜਾਨਾ। ਲੈ ਵੀ ਚਾਹ ਦਾ ਟਾਈਮ ਹੋ ਗਿਆ, ਜੇ ਡਾਲ ਲਾਈ ਜਾਂਦੇ ਜੀਰੀ ਦੇ ਮਰ ਗਏ ਡਾਲ, ਤਾਂ ਉਹ ਵਿੱਚ ਲਾਉਣੇ ਨੇ। ਕਾਫੀ ਮਰੀ ਪਈ ਆ। ਹੁਣ ਚਾਹ ਦਾ ਟਾਈਮ ਹੋ ਗਿਆ। ਤਾਇਆ ਕਹਿੰਦਾ ਵੀ ਚਾਹ ਪੀ ਕੇ ਪਹਿਲਾਂ ਸਰੀਰ ਕੰਡੇ ਤੇ ਕਰੀਏ, ਬਾਅਦ ਚ ਦੇਖਦੇ ਆ।
ਫੇਰ ਜਾ ਕੇ ਕੰਮ ਤੇ ਲੱਗਾਂਗੇ, ਫੇਰ ਜਾ ਕੇ ਕੰਮ ਤੇ ਲੱਗਾਂਗੇ, ਪਹਿਲਾਂ ਸਰੀਰ ਨੂੰ ਬਣਾਈਏ।
ਹੈਂ, ਇਹ ਸਰੀਰ ਨੂੰ ਬਣਾਈਏ।
ਹਾਂ,
ਤਾਇਆ ਕਹਿੰਦਾ ਚਾਲੇ ਵੇਲੇ ਨੈਣਾ ਦੇਵੀ ਦੇ ਵੇਲੇ ਨੂੰ ਜਮਾ ਵਿਹਲੇ ਹੋ ਜਾਈਏ ਤਾਇਆ, ਹਨਾ, ਫਿਰ ਜਾਵਾਂਗੇ ਬੁਲਟ ਤੇ ਪੜਾਕੇ ਪਾਉਂਦੇ।
ਵਿਹਲੇ ਜਮਾ ਐਨ ਓਕੇ ਹੋ ਕੇ। ਹਾਂ, ਫਿਰ ਇੱਕ ਹਫ਼ਤਾ ਕਹਿ ਦਾਂਗੇ ਵੀ ਅਸੀਂ ਨਹੀਂ ਆਉਂਦੇ ਓਏ, ਪਰਾਂ ਚਲੋ ਠੰਡੀਆਂ ਆਵਾਂ ਜਾਵੇ।
ਹਾਂ, ਠੰਡੀ ਹਵਾਵਾਂ 'ਚ ਹੀ ਰਹਾਂਗੇ।
ਐਤਕੀਂ ਕਿਸ਼ਤੀ ਪਾਰ ਕਰਕੇ ਆਵਾਂਗੇ।
ਕਿਸ਼ਤੀ ਕਰ ਲਾਂਗੇ।
ਹਾਂ, ਐਂ ਤਾਂ ਹੋ ਜੂ ਮੈਂ ਵੀ ਜ਼ਿੰਦਗੀ 'ਚ ਕਿਸ਼ਤੀ 'ਚ ਵੀ ਬਹਿ ਗਏ।
ਤੂੰ ਬੈਠਾ ਨਹੀਂ ਉਹ 'ਚ?
ਨਾ, ਮੈਂ ਤਾਂ ਜਮੀ ਨਹੀਂ ਬੈਠਿਆ, ਬਣ ਕੇ ਬੈਠਾਂਗਾ ਤਾਂ ਡਰ ਲੱਗੂ।
ਨਾ, ਡਰ ਡਰ ਤਾਂ ਕੰਮ ਲੱਗਦਾ।
ਸਰੀਰ ਨੂੰ ਬਣਾ ਕੇ ਸਮਾਰ ਕੇ ਐਨ।
ਨਹੀਂ, ਡਰ ਤਾਂ ਕੰਮ ਲੱਗਦਾ। ਦੋਸਤੋ, ਆ ਗਏ ਆਪਾਂ ਝੋਨੇ ਕੋਲੇ, 10 ਵੱਜ ਗਏ, ਕਿਉਂਕਿ ਆਪਾਂ ਆ ਗਏ ਸੀ 8:30 ਵਜੇ। 8:30 ਵਜੇ ਆਪਾਂ ਰੋਟੀ ਲੈ ਕੇ ਆ ਗਏ ਸੀ ਡੈਡੀ ਹੋਰਾਂ ਦੀ। ਡੈਡੀ ਤੇ ਤਾਇਆ ਦੋਏ ਸੀ। ਆ ਦੇਖੋ, ਆਹ ਹਾਲ ਆ ਝੋਨੇ ਦਾ। ਤਾਂ ਹੁਣ ਆਪਾਂ ਝੋਨਾ ਲਾਵਾਂਗੇ, ਕਿਉਂਕਿ ਇਹਦੇ ਵਿੱਚੋਂ ਅੱਧੀ ਤੋਂ ਜ਼ਿਆਦਾ ਮਰੀ ਪਈ ਆ। ਹੈਂ?
ਬਹੁਤ ਵਧੀਆ, ਠੰਡਾ ਮੌਸਮ।
ਠੰਡਾ ਮੌਸਮ ਆ।
ਹਾਂ।
ਆਉਂਦਾ ਤਾਇਆ ਗੁੱਟੀਆਂ ਲਈ।
ਜੇ ਤੋਆ ਤੋਆ ਲਾ ਕੇ ਲਾਵੇ ਡਾਲ, ਫਿਰ ਸਾਰੇ ਚੱਲ ਪੈਣਾ।
ਆਏ ਆ ਦੇਖੋ ਬਈ, ਇਹ ਤਾਂ ਤੁਹਾਨੂੰ ਦੇਖਣ 'ਚ ਵੀ ਲੱਗਦਾ ਉਹ ਇਧਰੋਂ ਆਪਾਂ ਲਾਤੀ ਉੱਥੇ ਤੱਕ। ਆ ਦੇਖੋ ਵਿੱਚੋਂ ਕਿਵੇਂ ਅੱਧੀ ਮਰੀ ਪਈ ਆ।
ਕਰਨਾ ਪਊ।
ਸਾਰੇ ਪਤਾ ਨਹੀਂ ਜਿਹੜੇ ਆ 2 ਕਿੱਲੇ।
2 ਕਿੱਲਿਆਂ ਚ ਜ਼ਿਆਦੇ ਮਰੀ।
1 ਵੱਜ ਗਿਆ, ਸਿਖਰ ਦੁਪਹਿਰਾ ਹੋ ਗਿਆ। ਪਾਣੀ ਵੀ ਅੱਗ ਵਰਗਾ ਹੋ ਗਿਆ, ਕਿਉਂਕਿ ਪਹਿਲਾਂ ਤਾਂ 11 ਕੁ ਵਜੇ ਤੱਕ ਤਾਂ ਹੈਗਾ ਸੀਗਾ ਪਾਣੀ ਠੰਡਾ, ਬੱਦਲਬਾਈ ਜੀ ਸੀ ਉੱਪਰ, ਪਰ ਧੁੱਕੀ ਕੱਢਤੀ ਹੁਣ। ਤੇ 1 ਵੱਜ ਗਿਆ, ਹੁਣ ਘੰਟਾ ਡੇਢ ਘੰਟਾ ਇਹ ਰੈਸਟ ਕਰਨਗੇ। ਮੈਂ ਚਾਹ ਪਾਣੀ ਲਿਆ ਕੇ ਦਿੰਨਾ, ਫਿਰ ਚਾਹ ਪਾਣੀ ਪਿਆ ਕੇ ਤੋਂ ਬਾਅਦ ਗਾਈਆਂ ਸਾਂਭਾਂਗੇ। ਤਾਂ ਹਜੇ ਕਾਫੀ ਲੱਗੂ ਇਹਦੇ ਵਿੱਚ। ਪਹਿਲਾਂ ਤਾਂ ਐਂ ਤੀ ਵੀ ਆਹੀ ਸਾਈਡ ਲੱਗੂ, ਹੁਣ ਤਾਂ ਖਾਸੀ ਆ।